5000 ਦੀ ਕਰੋਕਰੀ ਖਰੀਦੋ ਗਿਫਟ ਆਈਟਮਸ, ਉਸ ਦੇ ਨਾਲ ਤੁਹਾਨੂੰ 1000 ਰੁਪਏ ਦੇ MRP ਦੇ ਪਟਾਕੇ ਫ੍ਰੀ। 40 ਤੋਂ ਲੈ ਕੇ 50% ਤੱਕ ਆਲ ਓਵਰ ਗਿਫਟ ਆਈਟਮ ਤੇ ਡਿਸਕਾਊਂਟ ਦੇ ਰਹੇ ਹਾਂ। ਡਿਨਰ ਸੈੱਟ ਦੇਵਾਂਗੇ ਸਿਰਫ ਮਾਤਰ 800 ਰੁਪਏ 'ਚ। ਇਹਦੀ MRP ਹੈ 70,000 ਰੁਪਏ ਔਰ ਇਹ ਦਵਾਂਗੇ ਸਿਰਫ ਤੁਹਾਨੂੰ 16,000 ਰੁਪਏ ਦੀ। 30,000 ਰੁਪਏ ਦੀ MRP ਹੈ ਔਰ ਸਿਰਫ ਦਵਾਂਗੇ ਮਾਤਰ 7500 ਰੁਪਏ। ਸੋਫਾ ਸਾਡੇ ਕੋਲ 9 ਸੀਟਰ, 7 ਸੀਟਰ, 11 ਸੀਟਰ, ਰੈਕਲਾਈਨਰ, ਬੈੱਡ, ਹਰ ਚੀਜ਼ ਮਿਲੇਗੀ। ਜਿਸ ਸੋਫੇ ਤੇ ਆਪਾਂ ਬੈਠੇ ਆ, 7 ਸੀਟਰ ਸੋਫਾ ਹੈ, ਇਹ ਸਿਰਫ ਦਵਾਂਗੇ ਨਾਲ ਟੇਬਲ, ਸਿਰਫ ਦਵਾਂਗੇ ਤੁਹਾਨੂੰ 20,000 ਰੁਪਏ ਦਾ। 32 ਇੰਚੀ ਸਾਡੇ ਕੋਲ ਸਟਾਰਟਿੰਗ ਹੋ ਜਾਂਦੀ ਹੈ ਜੀ 5000 ਤੋਂ, ਨਾਨ ਸਮਾਰਟ ਹੈ, 8000 ਦੀ ਸਮਾਰਟ ਮਿਲ ਜੂਗੀ। 65 ਇੰਚ ਸੈਮਸੰਗ ਆ ਤੁਹਾਨੂੰ ਮਾਤਰ ਦੇ ਦਾਂਗੇ 50,000 ਰੁਪਏ ਦੀ।
ਇੰਨੀ ਵੱਡੀ ਸਿਰਫ 50,000 ਦੀ?
50,000 ਰੁਪਏ ਦੀ। ਹੋਮ ਥੀਏਟਰ ਦਵਾਂਗੇ ਤੁਹਾਨੂੰ ਹਰ ਬ੍ਰਾਂਡ ਦੇ, ਸੋਨੀ ਦਾ, ਸੈਮਸੰਗ ਦਾ, LG ਦਾ, ਗੋਵੋ ਦਾ, ਤਕਰੀਬਨ ਸਾਰੇ ਬ੍ਰਾਂਡ, ਔਰ ਉਹਨਾਂ ਤੇ ਤੁਹਾਨੂੰ ਡਿਸਕਾਊਂਟ ਦਵਾਂਗੇ 50%।
ਪੱਕਾ 50% ਮਿਲੂਗਾ ਨਾ?
ਬਿਲਕੁਲ ਮਿਲੂਗਾ ਔਰ ਨਾਲ ਪਟਾਕੇ ਨਾ ਭੁੱਲਿਓ। ਫੁੱਟ ਮਸਾਜਰ, ਲੈਗ ਮਸਾਜਰ, ਔਰ ਇਹਦੀ MRP ਹੈਗੀ ਹੈ 36,000 ਰੁਪਇਆ। ਅਸੀਂ ਪਹਿਲਾਂ ਲਾਈ ਸੀ ਆਫਰ, ਇਹ 9000 ਰੁਪਏ ਚ ਦੇ ਰਹੇ ਸੀਗੇ, ਹੁਣ ਅਸੀਂ ਤੁਹਾਨੂੰ ਦੇ ਰਹੇ ਹਾਂ ਮਾਤਰ 7500 ਰੁਪਏ ਚ।
ਤਾਂ ਦੀਵਾਲੀ ਆਉਣ ਵਾਲੀ ਹੈ ਤੇ ਸੋਚ ਰਹੇ ਹੋ ਕਿ ਗਿਫਟ ਆਈਟਮ ਕਿੱਥੋਂ ਲਈਏ, ਤੇ ਇਹ ਵੀ ਸੋਚ ਰਹੇ ਹੋ ਕਿ ਘਰ ਦੇ ਵਾਸਤੇ ਵਧੀਆ ਵਧੀਆ ਗੈਜਟਸ ਚਾਹੀਦੇ ਹੈ, ਜਾਂ ਫਿਰ ਆਪਣਾ ਪ੍ਰੋਫੈਸ਼ਨਲ ਪੋਡਕਾਸਟ ਸ਼ੂਟ ਕਰਨਾ ਚਾਹੁੰਦੇ ਹੋ, ਪੂਰਾ ਸੈਟਅਪ ਲਗਾਉਣ ਲਈ ਸੋਚ ਰਹੇ ਹੋ ਕਿ ਸਾਰੇ ਅਪਲਾਈਐਂਸਿਸ ਕਿੱਥੋਂ ਲਈਏ, ਤੇ ਹੁਣ ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਹੋ। Royal Mall ਬਹੁਤ ਸੋਹਣੇ ਆਫਰ ਲੈ ਕੇ ਆਇਆ ਕਿਉਂਕਿ ਦੀਵਾਲੀ ਆਉਣ ਵਾਲੀ ਹੈ, ਸੋ ਆਪਣੇ ਵਿਊਅਰਸ ਦੇ ਲਈ ਬਹੁਤ ਵਧੀਆ ਵਧੀਆ ਉਹ ਆਫਰ ਲੈ ਕੇ ਆਉਂਦੇ ਨੇ। ਆਓ ਜਾਣਦੇ ਹਾਂ ਇਸ ਵਾਰ ਉਹ ਕੀ ਕੁਝ ਖਾਸ ਲੈ ਕੇ ਆਏ ਨੇ। ਆਓ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਬੜੀਆ ਜੀ, ਤੁਸੀਂ ਸੁਣਾਓ?
ਕਿਹੜੇ ਕਿਹੜੇ ਆਫਰ ਲੈ ਕੇ ਆਏ ਹੋ ਇਸ ਵਾਰ ਦੀਵਾਲੀ ਤੇ?
ਆਫਰ ਦੀਵਾਲੀ ਤੇ ਬਹੁਤ ਵਧੀਆ ਆਫਰਾਂ ਲਾਈਆਂ ਹੋਈਆਂ। ਤਾਂ ਕਰੋਕਰੀ ਦੇ ਨਾਲ ਅਸੀਂ ਜਿਵੇਂ ਦੀਵਾਲੀ ਆ ਰਹੀ ਹੈ, ਇਸ ਦੇ ਨਾਲ ਤੁਹਾਨੂੰ ਪਟਾਕੇ ਦੇ ਰਹੇ ਹਾਂ।
ਅੱਛਾ, ਅਰੇ ਵਾਹ ਜੀ ਵਾਹ, ਦੀਵਾਲੀ ਹੋਵੇ ਤੇ ਪਟਾਕੇ ਨਾ ਹੋਵੇ, ਇਦਾਂ ਹੋ ਹੀ ਨਹੀਂ ਸਕਦਾ।
ਹਾਂਜੀ।
ਤੇ ਹੁਣ ਅਕਸਰ ਤੁਸੀਂ ਦੇਖਦੇ ਹੋ ਕਿ ਦੀਵਾਲੀ ਤੇ ਲੋਕ ਕਰੋਕਰੀ ਦੇ ਗਿਫਟ ਬਹੁਤ ਦਿੰਦੇ ਨੇ, ਸੋ ਕਰੋਕਰੀ ਦੇ ਨਾਲ ਹੁਣ ਤੁਹਾਨੂੰ ਪਟਾਕੇ ਨਾਲ ਫ੍ਰੀ ਮਿਲਣ ਵਾਲੇ। ਕਿੰਨੇ ਦੇ ਕਰੋਕਰੀ ਲੈਣੀ ਪਊਗੀ?
ਤੁਸੀਂ 5000 ਦੀ ਕਰੋਕਰੀ ਖਰੀਦੋ, ਗਿਫਟ ਆਈਟਮਸ ਕੁਝ ਵੀ, ਉਸ ਦੇ ਨਾਲ ਤੁਹਾਨੂੰ 1000 ਰੁਪਏ ਦੇ MRP ਦੇ ਪਟਾਕੇ ਫ੍ਰੀ।
ਹੂੰ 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 ਸੱਚੀ ਕਹਿ ਰਹੇ ਹੋ?
ਬਿਲਕੁਲ ਸੱਚੀ।
ਇਹ ਦੇਖ ਲਓ ਜੀ ਵੀ ਕੋਈ ਆਏ ਬਾਅਦ ਚ ਮੁੱਕਰ ਨਾ ਜਾਈਓ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਪਟਾਕਿਆਂ ਤੇ ਤੁਹਾਨੂੰ ਵਾਊਚਰ ਦਵਾਂਗੇ 1000 ਰੁਪਏ ਦੇ, ਤੁਸੀਂ ਖਰੀਦ ਸਕਦੇ ਹੋ।
ਜੇ ਕੋਈ 5000 ਤੋਂ ਵੱਧ ਦੀ ਕਰੋਕਰੀ ਲੈਂਦਾ ਫਿਰ ਕਿੰਨਾ ਕੁ ਆਫਰ ਲੈ ਕੇ ਆਏ ਹੋ ਤੁਸੀਂ ਇਹ ਪਟਾਕਿਆਂ ਤੇ?
ਜੇਕਰ 10,000 ਦਾ ਕੋਈ ਲੈਂਦਾ ਹੈ, 10,000 ਦੇ ਨਾਲ ਅਸੀਂ 2500 ਰੁਪਏ MRP ਦੇ ਪਟਾਕੇ ਫ੍ਰੀ ਦਵਾਂਗੇ।
ਹੂੰ ਸਰ, ਪਟਾਕੇ ਵਗੈਰਾ ਤਾਂ ਦੇ ਰਹੇ ਹੋ ਤੁਸੀਂ, ਨਾਲ ਕੋਈ ਉੱਦਾਂ ਵੀ ਕੋਈ ਆਫਰ ਵਗੈਰਾ, ਡਿਸਕਾਊਂਟ ਵਗੈਰਾ ਹੋਰ ਵੀ ਦੇ ਰਹੇ ਹੋ?
ਹਾਂ, ਬਹੁਤ ਵਧੀਆ ਡਿਸਕਾਊਂਟ ਦੇ ਰਹੇ ਹਾਂ ਜੀ ਅਸੀਂ। 40 ਤੋਂ ਲੈ ਕੇ 50% ਤੱਕ ਆਲ ਓਵਰ ਗਿਫਟ ਆਈਟਮ ਤੇ ਡਿਸਕਾਊਂਟ ਦੇ ਰਹੇ ਹਾਂ।
ਸਾਰਿਆਂ ਤੇ?
ਸਾਰਿਆਂ ਤੇ, ਬਿਲਕੁਲ।
ਸਰ, ਬੜਾ ਢੇਰ ਲਾਇਆ ਡਿਨਰ ਸੈੱਟ ਦਾ। ਅਕਸਰ ਲੋਕ ਦੀਵਾਲੀ ਤੇ ਡਿਨਰ ਸੈੱਟ ਦਿੰਦੇ ਨੇ, ਤੇ ਤੁਸੀਂ ਕੀ ਆਫਰ ਲੈ ਕੇ ਆ ਰਹੇ ਹੋ ਇਹਦੇ 'ਚ?
ਡਿਨਰ ਸੈੱਟ ਅਸੀਂ ਬਹੁਤ ਹੀ ਸਸਤੀ ਰੇਂਜ 'ਚ ਲੈ ਕੇ ਆਏ ਹਾਂ ਔਰ ਬਹੁਤ ਵਧੀਆ ਕੁਆਲਿਟੀ ਦਾ। ਕੁਆਲਿਟੀ ਆਪ ਤੁਸੀਂ ਚੈੱਕ ਕਰ ਸਕਦੇ ਹੋ। ਇਹ ਤੁਹਾਨੂੰ ਡਿਨਰ ਸੈੱਟ ਦੇਵਾਂਗੇ ਸਿਰਫ ਮਾਤਰ 800 ਰੁਪਏ 'ਚ।
ਬਸ 800 ਰੁਪਏ 'ਚ?
800 ਰੁਪਏ 'ਚ।
ਦੀਵਾਲੀ ਤੇ ਅਕਸਰ ਲੋਕ ਆਪਣੇ ਨਵੇਂ ਘਰਾਂ ਦਾ ਸ਼ੁਭਾਰੰਭ ਕਰਦੇ ਨੇ ਤੇ ਚੁੱਲ੍ਹਾ ਚਿਮਨੀ ਤੇ ਜ਼ਰੂਰ ਇਹ ਇੱਕ ਲਾਜ਼ਮੀ ਹੁੰਦਾ ਹੈ, ਤੇ ਉਹਦੇ ਲਈ ਵੀ ਆਫਰ ਲੈ ਕੇ ਆਏ ਹੋ ਕੋਈ?
ਚੁੱਲ੍ਹਾ ਚਿਮਨੀ ਤੇ ਵੀ ਬਿਲਕੁਲ ਆਫਰ ਹੈ ਜੀ। ਆ ਤੁਹਾਨੂੰ ਮੈਂ ਇੱਕ ਚਿਮਨੀ ਦਿਖਾਣਾ, ਇਲੈਕਟ੍ਰੋਲੈਕਸ ਕੰਪਨੀ ਦੀ ਹੈ। ਇਹਦੀ MRP ਹੈ 70,000 ਰੁਪਏ ਔਰ ਇਹ ਦਵਾਂਗੇ ਸਿਰਫ ਤੁਹਾਨੂੰ 16,000 ਰੁਪਏ ਦੀ। ਔਰ ਚੁੱਲ੍ਹੇ ਵੀ ਬਹੁਤ ਸਸਤੇ ਚੁੱਲ੍ਹੇ ਸਾਡੇ ਕੋਲ, ਚਿਮਨੀਆਂ, ਹਰ ਚੀਜ਼ ਤੁਹਾਨੂੰ ਮਿਲੂਗੀ। ਔਰ ਇਸ ਤੋਂ ਇਲਾਵਾ ਹੋਰ ਵੀ ਚਿਮਨੀਆਂ ਹੈਗੀਆਂ, ਸਾਰੀਆਂ ਫੁੱਲੀ ਆਟੋਮੈਟਿਕ ਹੈਗੀਆਂ, ਆਟੋ ਕਲੀਨ ਹੈਗੀਆਂ। ਉਸ ਤੋਂ ਬਾਅਦ ਇੱਕ ਆ ਹੈਫਲੇ ਕੰਪਨੀ, ਬਹੁਤ ਵੱਡੀ ਕੰਪਨੀ ਹੈ, ਹੈਫਲੇ ਕੰਪਨੀ ਦੀ ਹੈ ਇਹ। 30,000 ਰੁਪਏ ਦੀ MRP ਹੈ ਔਰ ਸਿਰਫ ਦਵਾਂਗੇ ਮਾਤਰ 7500 ਰੁਪਏ ਦੀ।
ਇਹ ਆਟੋ ਕਲੀਨ ਨੇ ਸਾਰੀਆਂ?
ਜੀ, ਆਟੋ ਕਲੀਨ ਵੀ ਹੁੰਦੀ ਹੈ, ਮੈਨੂਅਲ ਵੀ ਹੁੰਦੀ ਹੈ।
ਅੱਛਾ, ਅਕਸਰ ਲੋਕਾਂ ਲੇਡੀਜ਼ ਨੂੰ ਸਾਫ਼ ਕਰਨ ਦਾ ਬੜਾ ਰੌਲਾ ਹੁੰਦਾ ਹੈ ਵੀ ਬਾਅਦ 'ਚ ਸਾਫ਼
ਹਾਂ, ਨਹੀਂ, ਆਟੋ ਕਲੀਨ ਵੀ ਮਿਲਣਗੀਆਂ, ਮੈਨੂਅਲ ਵੀ ਮਿਲਣਗੀਆਂ, ਜੋ ਤੁਸੀਂ ਪਸੰਦ ਕਰੋਗੇ ਸਭ ਕੁਝ ਆਏਗਾ।
ਸੋਫਾ ਸੈੱਟ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੋਫਾ ਦੇ ਵਿੱਚ ਵੀ ਤੁਹਾਡੇ ਕੋਲ ਕੋਈ ਆਫਰਸ ਹੈਗੇ ਨੇ?
ਮੈਮ, ਸੋਫਾ ਸਾਡੇ ਕੋਲ 9 ਸੀਟਰ, 7 ਸੀਟਰ, 11 ਸੀਟਰ, ਰੈਕਲਾਈਨਰ, ਬੈੱਡ, ਹਰ ਚੀਜ਼ ਮਿਲੇਗੀ। ਔਰ ਜਿਸ ਸੋਫੇ ਤੇ ਆਪਾਂ ਬੈਠੇ ਆ, 7 ਸੀਟਰ ਸੋਫਾ ਹੈ, ਇਹ ਸਿਰਫ ਦਵਾਂਗੇ ਨਾਲ ਟੇਬਲ, ਸਿਰਫ ਦਵਾਂਗੇ ਤੁਹਾਨੂੰ 20,000 ਰੁਪਏ ਦਾ।
20,000 ਰੁਪਏ ਦਾ 7 ਵਾਹ ਜੀ ਵਾਹ।
7 ਸੀਟਰ।
ਸੋ ਹੁਣ ਤੁਸੀਂ ਕਿਹਨੂੰ ਉਡੀਕ ਰਹੇ ਹੋ? ਜਲਦੀ ਜਲਦੀ ਆਓ ਕਿਉਂਕਿ ਦੀਵਾਲੀ ਆਫਰ ਲੱਗ ਚੁੱਕਾ ਹੈ। Royal Mall ਨੇ ਆਪਣੇ ਆਫਰਸ ਓਪਨ ਕਰ ਦਿੱਤੇ ਨੇ।
ਤੁਹਾਡੇ ਕਮਰ 'ਚ, ਸਰਵਾਈਕਲ 'ਚ ਕਿਸੇ ਤਰ੍ਹਾਂ ਦਾ ਵੀ ਦਰਦ ਹੈ ਬਾਡੀ ਦੇ ਵਿੱਚ ਤੇ ਤੁਹਾਨੂੰ ਆਰਾਮ ਵੀ ਚਾਹੀਦਾ ਹੈ, ਨਾਲ ਕੰਮ ਵੀ ਚਾਹੀਦਾ ਹੈ, ਤੇ ਉਹਦੇ ਲਈ ਤੁਸੀਂ ਬੜੇ ਵਧੀਆ ਵਧੀਆ ਰਿਕਲਾਈਨਰ ਇੱਥੋਂ ਦੀ ਲੈ ਸਕਦੇ ਹੋ। ਮੈਂ ਤਾਂ ਆਰਾਮ ਕਰ ਰਹੀ ਹਾਂ, ਤੁਸੀਂ ਵੀ ਦੇਖੋ। ਜਲਦੀ ਜਲਦੀ ਆਓ ਫਿਰ। ਹੋਮ ਥੀਏਟਰ ਬਣਾਉਣਾ ਤਾਂ ਵੀ, ਆਫਿਸ 'ਚ ਲਿਆਉਣਾ ਤਾਂ ਵੀ, ਹਰ ਪਾਸੇ ਇਹ ਬੜੇ ਪਰਫੈਕਟ ਯੂਜ਼ ਦੇ ਵਿੱਚ ਹੈ। 32 ਇੰਚੀ ਦੀ LED ਬਹੁਤ ਚੱਲਦੀ ਹੈ, ਇਹ ਕਿੰਨੇ ਦੀ ਹੈ?
32 ਇੰਚੀ ਸਾਡੇ ਕੋਲੋਂ ਸਟਾਰਟਿੰਗ ਹੋ ਜਾਂਦੀ ਹੈ ਜੀ 5000 ਤੋਂ, ਨਾਨ ਸਮਾਰਟ ਹੈ, 8000 ਦੀ ਸਮਾਰਟ ਮਿਲ ਜੂਗੀ। 43 ਇੰਚ ਲਓਗੇ ਤੁਹਾਨੂੰ 14,000 ਦੀ ਮਿਲ ਜੂਗੀ, ਉਸ 12,000 ਤੋਂ ਸਟਾਰਟ ਹੋ ਜਾਂਦੀ ਹੈ। ਔਰ ਇਸ ਤੋਂ ਬਾਅਦ ਤੁਹਾਡੇ ਇੱਕ ਸਾਡੇ ਕੋਲ ਆਈ ਹੈ, ਲੇਟੈਸਟ ਆਈ ਹੈ 65 ਇੰਚ ਸੈਮਸੰਗ। ਆ ਤੁਹਾਨੂੰ ਮਾਤਰ ਦੇ ਦਾਂਗੇ 50,000 ਰੁਪਏ ਦੀ।
ਇੰਨੀ ਵੱਡੀ ਸਿਰਫ 50,000 ਦੀ?
50,000 ਰੁਪਏ ਦੀ।
ਅੱਛਾ, ਤੇ ਤੁਹਾਡੇ ਕੋਲ ਸਾਰੇ ਹਰ ਤਰ੍ਹਾਂ ਦੇ ਹੋਮ ਥੀਏਟਰ ਵੀ ਹੈ?
ਬਿਲਕੁਲ, ਹੋਮ ਥੀਏਟਰ ਵੀ ਤੁਹਾਨੂੰ ਦਿਖਾਣੇ ਆ। ਔਰ ਮੇਰੇ ਕੋਲ LED ਮਿਲੇਗੀ 24 ਇੰਚ ਤੋਂ ਲੈ ਕੇ 86 ਇੰਚ ਤੱਕ। ਹਰ ਬ੍ਰਾਂਡ ਦੀ, ਹਰ ਕੰਪਨੀ ਦੀ, ਔਰ 50% ਤਾਂ ਦੇਵਾਂਗੇ ਦੇਵਾਂਗੇ ਲੈਸ, ਔਰ ਇਸ ਤੋਂ ਜ਼ਿਆਦਾ ਵੀ ਦੇਵਾਂਗੇ।
ਜੇ ਹੁਣ ਤੁਹਾਡੇ ਘਰ ਦੇ ਵਿੱਚ ਕੋਈ ਕਿਟੀ ਪਾਰਟੀ ਹੈ, ਵਿਆਹ ਸ਼ਾਦੀ ਹੈ ਜਾਂ ਕੋਈ ਵੀ ਹੋਰ ਫੰਕਸ਼ਨ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਹੋਮ ਥੀਏਟਰ ਇੱਥੇ ਬਹੁਤ ਵਧੀਆ ਵਧੀਆ ਮਿਲਦੇ ਆ। ਸਰ, ਕੀ ਕੀ ਆਫਰ ਲੈ ਕੇ ਆਏ ਹੋਮ ਥੀਏਟਰਸ ਦੇ ਵਿੱਚ?
ਮੈਮ, ਹੋਮ ਥੀਏਟਰ ਦਵਾਂਗੇ ਤੁਹਾਨੂੰ ਹਰ ਬ੍ਰਾਂਡ ਦੇ, ਸੋਨੀ ਦਾ, ਸੈਮਸੰਗ ਦਾ, LG ਦਾ, ਗੋਵੋ ਦਾ, ਤਕਰੀਬਨ ਸਾਰੇ ਬ੍ਰਾਂਡ, ਔਰ ਉਹਨਾਂ ਤੇ ਤੁਹਾਨੂੰ ਡਿਸਕਾਊਂਟ ਦਵਾਂਗੇ 50%। ਕੋਈ ਵੀ ਤੁਸੀਂ ਚੀਜ਼ ਲਓ, ਹੋਮ ਥੀਏਟਰ ਲਓ, ਤੁਸੀਂ ਪਾਰਟੀ ਬਾਕਸ ਲਓ, ਤੁਸੀਂ ਛੋਟਾ ਸਪੀਕਰ ਲਓ, ਚਾਹੇ ਕੁਝ ਵੀ, ਕਿਸੇ ਵੀ ਬ੍ਰਾਂਡ ਦਾ ਲਓਗੇ, ਤੁਹਾਨੂੰ 50% ਆਫ ਮਿਲੂਗਾ।
ਪੱਕਾ 50% ਮਿਲੂਗਾ ਨਾ?
ਬਿਲਕੁਲ ਮਿਲੂਗਾ, ਔਰ ਨਾਲ ਪਟਾਕੇ ਨਾ ਭੁੱਲਿਓ।
<laughs> ਠੀਕ ਹੈ। ਦੀਵਾਲੀ ਆਉਣ ਵਾਲੀ ਹੈ ਤੇ ਲక్ష్ਮੀ ਮਾਤਾ ਨੂੰ ਰੱਖਣ ਲਈ ਥਾਂ ਵੀ ਤਾਂ ਚਾਹੀਦੀ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਤਿਜੋਰੀਆਂ, ਹਰ ਤਿਜੋਰੀ ਤੇ 50% ਆਫ ਹੈ ਤੇ ਨਾਲ ਦੀ ਨਾਲ ਬੜੇ ਆਰਾਮ ਨਾਲ ਤੁਸੀਂ ਅੰਦਰ ਲక్ష్ਮੀ ਮਾਤਾ ਰੱਖ ਕੇ ਉਹਦੀ ਪੂਜਾ ਅਰਚਨਾ ਵੀ ਕਰ ਸਕਦੇ ਹੋ ਤੇ ਲక్ష్ਮੀ ਮਾਤਾ ਤੁਹਾਡੇ ਘਰ ਫਿਰ ਜ਼ਰੂਰ ਆਏਗੀ। ਤੇ ਜਲਦੀ ਜਲਦੀ ਆਓ Royal Mall ਦੇ ਵਿੱਚ। ਬਾਕੀ ਗੱਲਾਂ ਦੀ ਗੱਲ ਤੋਂ ਗੱਲ, ਲੇਕਿਨ ਘਰ ਦੇ ਵਿੱਚ ਬਜ਼ੁਰਗ ਹੁੰਦੇ, ਉਹਨਾਂ ਦੇ ਅਕਸਰ ਲੱਤਾਂ ਦਰਦ ਹੁੰਦੀਆਂ, ਗੋਡੇ ਦਰਦ ਹੁੰਦੇ, ਉਹਨਾਂ ਵਾਸਤੇ ਵੀ ਕੁਝ ਹੈਗਾ?
ਬਿਲਕੁਲ ਜੀ, ਆ ਉਹਨਾਂ ਵਾਸਤੇ ਬੈਠੇ ਆ, ਕਰ ਰਹੇ ਆ, ਚੈੱਕ ਕਰ ਰਹੇ ਆ। ਆ ਹੈਗਾ ਜੀ ਫੁੱਟ ਮਸਾਜਰ, ਲੈਗ ਮਸਾਜਰ, ਔਰ ਇਹਦੀ MRP ਹੈਗੀ ਹੈ 36,000 ਰੁਪਇਆ। ਅਸੀਂ ਪਹਿਲਾਂ ਲਾਈ ਸੀ ਆਫਰ, ਇਹ 9000 ਰੁਪਏ ਚ ਦੇ ਰਹੇ ਸੀਗੇ, ਹੁਣ ਅਸੀਂ ਤੁਹਾਨੂੰ ਦੇ ਰਹੇ ਹਾਂ ਮਾਤਰ 7500 ਰੁਪਏ ਚ।
ਪੱਕਾ?
ਪੱਕਾ 7500 ਰੁਪਏ ਚ।
ਤੇ ਇਹ ਆਫਰ ਦੀਵਾਲੀ ਤੱਕ ਹੈ?
ਇਹ ਆਫਰ ਦੀਵਾਲੀ ਤੱਕ ਹੈ, ਔਰ ਨਾਲ ਆਫਰ ਇਹਨਾਂ ਦੇ ਨਾਲ ਪਟਾਕਿਆਂ ਦੀ ਵੀ ਆਫਰ ਹੈ।
ਪਟਾਕੇ ਨਾ ਭੁੱਲਿਓ ਬਈ, ਦੀਵਾਲੀ ਹੈ ਤੇ ਪਟਾਕੇ ਫੋੜਨੇ ਜ਼ਰੂਰੀ ਹੈ। ਸੋ ਇਸ ਕਰਕੇ ਹਰ ਆਫਰ ਦੇ ਨਾਲ ਸਰ ਪਟਾਕੇ ਜ਼ਰੂਰ ਬੋਲ ਰਹੇ ਆ, ਪਟਾਕੇ ਨਾਲ ਜ਼ਰੂਰ ਲੈਣੇ ਆ ਨਾ, ਕਿਉਂਕਿ ਬਾਹਰ ਨਹੀਂ ਮਿਲਦੇ, ਇਸੇ ਕਰਕੇ ਨਾਲ ਆਫਰ ਵੀ ਹੈ।
ਸਰ, ਇੰਨੇ ਸਾਰੇ ਆਫਰਸ ਲੈਣ ਲਈ ਕਸਟਮਰ ਨੂੰ ਆਣਾ ਕਿੱਥੇ ਪਏਗਾ?
ਤੁਸੀਂ ਆਣਾ ਜੀ ਲੁਧਿਆਣਾ ਵਿੱਚ ਗਿੱਲ ਰੋਡ ਤੇ, ਗਿੱਲ ਪਿੰਡ, ਰਾਧਾ ਸਵਾਮੀ ਸਤਸੰਗ ਘਰ ਦੇ ਬਿਲਕੁਲ ਸਾਹਮਣੇ Royal Mall. ਨੰਬਰ ਹੈ ਜੀ 93164 64000, 98889-02000।